ਕਿਉਂਕਿ ਇੱਥੇ ਮਿਲ ਜਾਂਦੇ ਨੇ, ਡਿੱਗੇ ਪਏ ਹੁੰਦੇ ਆ।
ਰਹਿ ਰਿਹਾ ਦੁਨੀਆ 'ਚ ਕਿਤੇ ਵੀ ਆਪਣੇ ਪੂਰੇ ਸਾਲ ਵਾਸਤੇ, ਕਿਉਂਕਿ 325ਵਾਂ ਵਰ ਪੂਰੇ ਸਾਲ ਆਪ ਕੇਸਰੀ ਝੰਡਾ ਆਪਣੇ ਘਰ 'ਚ ਜ਼ਰੂਰ ਝੁੱਲਿਓ, ਕਿਉਂਕਿ ਆ ਬਹੁਤ ਇਤਿਹਾਸਿਕ ਸਾਲ ਆਪਣੇ ਵਾਸਤੇ।
ਸੋ ਜਿਹਦਾ ਜਿਹਦਾ ਵੀ ਕੋਈ ਕਾਗਜ਼ਾਤ ਹੋਇਆ ਭਾਈ, ਉਹ ਦਫ਼ਤਰ ਵੱਲੋਂ ਤੁਹਾਨੂੰ ਬਾਉਂਡ ਕਰਕੇ ਜ਼ਰੂਰ ਦਿੱਤੇ ਜਾਣਗੇ। ਜੋ ਵੀ ਮਿਲ ਗਏ ਉਹਨਾਂ ਤੇ ਜ਼ਰੂਰ ਪਹੁੰਚਦੇ ਕੀਤੇ ਜਾਣਗੇ ਜੀ। ਫੋਨ ਤੁਹਾਨੂੰ ਦਫ਼ਤਰ ਵੱਲੋਂ ਜ਼ਰੂਰ ਆਵੇਗਾ। ਜਿਹਦਾ ਵੀ ਕੋਈ ਭਾਈ ਜ਼ਰੂਰੀ ਕਾਗਜ਼ਾਤ ਹੋਏ, ਉਹ ਆਪਣਾ ਆ ਕੇ ਲਿਜਾ ਸਕਦੇ ਹੋ।
ਤੇ ਮੈਂ ਅੱਜ ਦੀ ਦਿਹਾੜੀ ਦੀ ਫਿਰ ਤੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਸੋ ਮੇਰੇ ਵੱਲੋਂ ਭਾਈ ਦੁਬਾਰੇ ਫੇਰ ਬੇਨਤੀ ਹੈ ਵੀ ਆਪਣਾ ਪਰਸਾਂ ਦਾ, ਮੋਬਾਈਲਾਂ ਦਾ ਜ਼ਰੂਰ ਇਹ ਕੀਮਤੀ ਚੀਜ਼ਾਂ ਭਾਈ ਇਹਨਾਂ ਦਾ
ਮੈਸੇਜ, ਵਧਾਈ ਮੈਸੇਜ।
ਸਾਹਿਬ ਨੇ ਇਤਨਾ ਹੀ
ਚਲੋ ਤੁਸੀਂ ਵੀ ਦੇ ਦਿਓ।
ਜ਼ਰੂਰ ਜ਼ਰੂਰ ਧਿਆਨ ਰੱਖੋ। ਸੋ ਸਾਰੀ ਸੰਗਤ ਦਾ ਜੀ ਬਹੁਤ ਬਹੁਤ ਧੰਨਵਾਦ ਹੈ।
ਅੱਜ ਜਿੱਥੇ ਮੈਂ ਸਮੂਹ ਸੰਗਤਾਂ ਨੂੰ ਤੇ ਕੌਮ ਨੂੰ ਖਾਲਸਾ ਪੰਥ ਦੀ 325ਵੀਂ ਸਿਰਜਣਾ ਦਿਵਸ ਤੇ ਲੱਖ ਲੱਖ ਵਧਾਈ ਦਿੰਦੀ ਹਾਂ।
ਸੋ ਆਓ ਹੁਣ ਬਹੁਤਾ ਸਮਾਂ ਨਾ ਲਈਏ। ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੰਦੀਪ ਸਿੰਘ ਜੀ ਸ਼ੇਰ ਸਿੰਘ ਜੀ ਮਹਿਮਾ ਸ੍ਰੀ ਅੰਮ੍ਰਿਤਸਰ ਸਾਹਿਬ, ਜੋ ਕਿ ਉਹਨਾਂ ਦਾ ਕਵਿਸ਼ਰੀ ਜਥਾ ਵਿਸ਼ੇਸ਼ ਤੌਰ ਤੇ ਉਹ ਵੀ ਪਹੁੰਚੇ ਹੋਏ ਨੇ।
ਗੁਰੂ ਸਾਹਿਬ ਨੇ ਬਹੁਤ ਹੀ ਬਖਸ਼ਿਸ਼ ਦੇ ਨਾਲ ਇਸ ਕੌਮ ਨੂੰ ਨਵਾਜਿਆ ਹੈ।
ਸੋ ਰਾਤ ਨੂੰ ਕੋਈ ਉਹਨਾਂ ਨੇ ਹਾਜ਼ਰੀ ਭਰੀ, ਬੜੀਆਂ ਸੰਗਤਾਂ ਨੇ ਸ਼ਰਧਾ ਭਰੀ ਭਾਵਨਾ ਦੇ ਨਾਲ ਸੁਣਿਆ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੂੰ ਨਿਵਾਸ। ਤੇ ਅੱਗੇ ਜਾ ਕੇ ਗੁਰੂ ਸਾਹਿਬ ਕਹਿੰਦੇ, ਖਾਲਸਾ ਮੇਰੀ ਜਾਨ ਕੀ ਜਾਨ।
ਸੋ ਆਓ ਹੁਣ ਵੀ ਇੱਕ ਘੰਟੇ ਦੇ ਲਈ ਉਹ ਆਪ ਜੀ ਦੇ ਨਾਲ ਗੁਰ ਇਤਿਹਾਸ, ਗੁਰਬਾਣੀ ਵਿਚਾਰ ਸਾਂਝ ਕਰਨਗੇ।
ਜਦ ਇੰਨਾ ਵੱਡਾ ਮਾਨ ਸਾਡੇ ਪਿਤਾ ਨੇ ਸਾਨੂੰ ਬਖਸ਼ਿਆ ਹੈ, ਤੇ ਕਿਉਂ ਨਾ ਅਸੀਂ ਵੀ ਉਸ ਪਿਤਾ ਦੇ ਦਿਖਾਏ ਹੋਏ ਰਾਸਤੇ ਤੇ ਚੱਲਣ ਵਾਸਤੇ ਉਹਨਾਂ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰੀਏ, ਇਹੋ ਜਿਹੇ ਖਾਲਸਾ ਬਣ ਸਕੀਏ ਜਿਸ ਤਰ੍ਹਾਂ ਗੁਰੂ ਸਾਹਿਬ ਸਾਡੇ ਤੋਂ ਉਮੀਦ ਰੱਖਦੇ ਆ।
ਸੋ ਸਾਰੀਆਂ ਸੰਗਤਾਂ ਨੇ ਭਾਈ ਬੜੀ ਸ਼ਰਧਾ ਭਰੀ ਭਾਵਨਾ ਦੇ ਨਾਲ ਹਾਜ਼ਰੀਆਂ ਭਰਨੀਆਂ, ਸਰਵਣ ਕਰਨਾ ਜੀ।
ਅੱਜ ਤਕੜੇ ਹੋ ਕੇ ਇਸ ਖਾਲਸਾ ਦੀ ਸਿਰਜਣਾ ਦਿਵਸ 'ਚ ਗੁਰੂ ਦੇ ਦਿਖਾਏ ਹੋਏ ਰਸਤੇ ਵਿੱਚ ਚੱਲਣ ਵਾਸਤੇ ਆਪਣਾ ਉਪਰਾਲਾ ਕਰੀਏ ਤੇ ਪ੍ਰਣ ਕਰੀਏ।
ਮਲੂਕਾ ਸਾਹਿਬ ਨੇ ਕੱਲ ਕਿਹਾ ਕਿ ਮੈਂ ਨਹੀਂ ਪਾਰਟੀ ਜਿਹੜੀ ਆ ਛੱਡਾਂਗਾ।
Thank you, thank you. ਬਹੁਤ ਅੱਛਾ ਹੈ।
ਬੀਬਾ ਜੀ, ਕੱਲ ਮਲੂਕਾ ਸਾਹਿਬ ਕਹਿ ਕੇ ਗਏ ਨੇ।
ਸੁਖਬੀਰ ਜੀ ਬੋਲਣਗੇ।
ਹਾਂਜੀ।